ਕਲੀਅਰ ਜਿਹੜਾ ਕਿਤੇ ਖੇਡਿਆ ਜਾ ਰਿਹਾ ਵਜੀਦਪੁਰ ਤੇ ਲੱਖੇ ਵਾਲੀ, ਇਹ ਟੀਮਾਂ ਤਿਆਰ ਰਹਿਣ।
ਬੜੇ ਦੂਰੋਂ ਦੂਰੋਂ ਆਈਆਂ ਟੀਮ।
ਵਜੀਦਪੁਰ ਤੇ ਲੱਖੇ ਵਾਲੀ, ਇਹਨਾਂ ਦੀ ਟਾਸ ਹੋਈ ਵੀ ਹੈ, ਟੀਮਾਂ ਤਿਆਰ ਰਹਿਣ। ਲਓ ਸਾਹਮਣੇ ਮੇਰੇ ਮਿੱਤਰੋ ਹੈ, ਬਾਲ ਕਿਤੇ ਵਾਈਡ ਹੈ, ਖੇਡ ਦੇ ਮੈਦਾਨ ਖੇਡਿਆ ਜਾ ਰਿਹਾ। ਧੰਦਰ ਬਾਬਾ ਫੁੰਮਣ ਸ਼ਾਹ ਦੀ ਕਿਤੇ ਅਪਾਰ ਕਿਰਪਾ ਹੈ। ਲਓ ਸੋਲੇ ਪਾਸੇ 31,000 ਤੇ ਦੂਜੇ ਪਾਸੇ ਮੁੰਡਾ ਹੈ ਬਾਠਾਂ ਦਾ। ਲਓ ਸਾਹਮਣੇ ਟਰਾਈ ਕਿਤੇ ਕਰਦਾ ਹੈ ਵੀ ਲਾਈਟ ਨਾ ਲੈ ਜੀਂ ਬਾਠਾਂ ਦੇ ਬਾੜ ਨੂੰ ਮੁੰਡਾ। ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ ਹੈ। ਭਾਈਆਂ ਬਾਝੋਂ ਰੱਬਾ ਮੇਰਿਆ, ਸਾਰਾ ਜੱਗ ਸੁੰਨਾ ਸੁੰਨਾ। ਤੂੰ ਨਾ ਲਵਾ ਦੀਂ, ਪਹਿਲਾਂ ਦਰੋਗੀ ਸੀਗੀ। ਲਓ ਉਧਰਲੇ ਪਾਸੇ ਦੋ ਸਕੋਰਾਂ ਦੇ ਵਾਧੇ ਜਿਹੜੇ ਕਿਤੇ ਚੁੱਕੇ। ਤਿਆਰ ਬਰ ਤਿਆਰ ਹੈ, ਸਿੱਖ ਸਰਦਾਰ ਹੈ, ਟੌਪ ਦੀ ਬਾਲ ਹੈ। ਵਾਹ ਸਾਹਮਣੇ ਪਹਿਲਾ ਓਵਰ। ਆਓ ਬੱਲੇ। ਲਓ ਉਧਰਲੇ ਪਾਸੇ ਪੈਲੀ ਵਾਂਗੂ ਡਾਂਗ ਖੜਕੂ। ਲਓ ਸਾਹਮਣੇ ਟੌਪ ਦੀਆਂ ਬਾਲਾਂ। ਦੂਜੇ ਪਾਸੇ ਸਿੱਖ ਸਰਦਾਰ। ਆ ਗਲਤੀ ਵੱਡੀ ਹੋਈ ਹੈ ਇੱਕ। ਲਓ ਸਾਹਮਣੇ। ਖੇਡ ਦੇ ਮੈਦਾਨ ਦੇ ਅੰਦਰ ਮੇਰੇ ਮਿੱਤਰੋ, ਪਈ ਬਾਲ ਹੈ। ਲਓ ਸਾਹਮਣੇ ਬਾਲ ਕਿਤੇ ਡਾਟ ਚੁੱਕੀ ਹੈ। ਅੰਦਰ ਹੈ ਵੀ ਗਹਿਰਾਂ ਦੀਆਂ ਮਹਿਫਲਾਂ ਸਜਾਵੇਂ, ਤੇਰੇ ਲਈ ਅਸੀਂ ਚੀਜ਼ ਖਾਸ ਬਣ ਗਏ। ਅਸੀਂ ਖੇਡ ਰਹਿ ਗਏ ਮਨ ਪਰਚਾਵੇ ਦੀ, ਤੇਰੇ ਲਈ ਟਾਈਮ ਪਾਸ ਬਣ ਗਏ। ਅਸੀਂ ਖੇਡ ਰਹਿ ਗਏ। ਆਣੇ ਪੈਂਦੀ ਬਾਲ। ਵਾਹ ਜੀ ਵਾਹ, ਡਾਟ ਬਾਲ। ਯਾਰ ਮੁੰਡਾ ਸਿੱਖ ਸਰਦਾਰ ਹੈ। ਲਓ ਸਾਹਮਣੇ ਬਾਲ ਹਵਾ 'ਚ। ਹਾਏ ਓ ਰੱਬਾ, ਫੁੰਮਣ ਹੁੰਦਾ ਤਾਂ ਉਹਨੇ ਤੇ ਕਰ ਲੈਣਾ ਸੀਗਾ। ਲਓ ਉਧਰਲੇ ਪਾਸੇ ਦੋਵਾਂ ਦੇ ਵਾਧੇ।
ਦੂਜੇ ਪਾਸੇ ਲਓ ਸਾਹਮਣੇ ਉਂਗਲ ਖੜ੍ਹੀ, ਜਿੱਤ ਦਾ ਨਿਸ਼ਾਨ ਹੁੰਦਾ ਏ, ਉਂਝ ਆਪਣੇ ਤੇ ਸਾਰਿਆਂ ਨੂੰ ਮਾਣ ਹੁੰਦਾ ਏ। ਲਓ ਉਧਰਲੇ ਪਾਸੇ ਮੁੰਡਾ ਸਟ੍ਰਾਈਕ ਦੀ ਕਰਦਾ ਖੇਡ ਦੇ ਮੈਦਾਨ ਦੇ ਅੰਦਰ ਹੈ। ਬਾਲ ਹਵਾ 'ਚ, ਖਿਡਾਰੀ ਆਊਟ ਹੈ। ਸਾਈਮਨ ਦੀ ਬਾਲ। ਲਓ ਉਧਰਲੇ ਪਾਸੇ ਫੜ ਲੈ। ਵਾਹ ਜੀ ਵਾਹ, ਭੱਜਿਆ ਨਹੀਂ ਚੋਬਰ। ਪੰਜਾਂ ਬਾਲਾਂ ਦੀ ਖੇਡ ਬਾਕੀ ਹੈ, ਖੇਡਦਾ ਰਿਹਾ ਹੈ। ਲਓ ਉਧਰਲੇ ਪਾਸੇ ਮੇਰੇ ਮਿੱਤਰੋ, ਲਓ ਉਧਰਲੇ ਪਾਸੇ ਬਾਲ ਫੇਰ ਡਾਟ। ਦੋ ਆ ਗਈ ਅੱਜ ਨੌ ਮੈਂਬਰਾਂ ਨੂੰ। ਸੱਤਾ ਭਰਾ ਸਾਡਾ ਐਕਸਟਰਾ ਫੁੱਲ ਪਾਵਰ ਸਰਪੰਚ। ਵਾਹ ਜੀ ਵਾਹ। ਪਹਿਲੀ ਬਾਲ ਲਓ ਸਾਹਮਣੇ, ਪਹਿਲੀ ਜਿਹੜੀ ਡਾਟ ਹੋ ਚੁੱਕੀ ਹੈ। ਤਾੜੀ ਮਾਰ ਦਿਆ ਕਰੋ ਮੁੰਡੇ ਲਈ ਯਾਰ। ਖੇਡ ਦੇ ਮੈਦਾਨ ਦੇ ਅੰਦਰ ਹੈ। ਪੈਂਦੀ ਬਾਲ ਖੇਡੇ ਸ਼ਾਟ ਦੇ ਨਾਲ, ਜੁੜ ਗਏ ਚਾਰ, ਬਾਰਡਰੋਂ ਪਾਰ। ਲਓ ਸਾਹਮਣੇ ਹੌਸਲੇ ਨਾਲ, ਜਿਗਰੇ ਨਾਲ, ਥੰਮੇ ਨਾਲ ਡਾਟ ਬਾਲ। ਲਓ ਉਧਰਲੇ ਪਾਸੇ ਨਿੱਕੀ ਉਮਰ 'ਚ ਵੱਡੇ ਰਿਕਾਰਡ ਪੈਦਾ ਕਰਨ ਨੂੰ ਫਿਰਦਾ ਹੈ, ਪੈਦਾ ਕਰਨ ਨੂੰ ਫਿਰਦਾ ਹੈ। ਲਓ ਸਾਹਮਣੇ ਪਈ ਬਾਲ, ਖੇਡੇ ਸ਼ਾਟ ਦੇ ਨਾਲ। ਸਾਈਮਨ ਮੂਹਰੇ, ਵਿਕਟ 500 ਦੀ ਹੈ। ਤੇ ਚਰਚੇ ਹੋ ਜਾਂਦੇ ਆ ਸਾਈਮਨ ਦੇ। ਲਓ ਸਾਹਮਣੇ ਉਹ ਵੀ ਜਾਣਦਾ ਵੀ ਐਸੇ ਉਮਰੋਂ ਹੀ ਆਏ ਆ। ਸਾਈਮਨ ਵੀ ਜਾਣਦਾ ਲੁਧਿਆਣੇ ਗੈਵੀ। ਯਾਰ ਇੱਕ ਤਾੜੀ ਮਾਰੀ, ਪਹਿਲਾਂ ਤੇ ਇੱਕ ਵੀ ਵਾਈਡ ਬਾਲ ਨਹੀਂ ਸਿੱਟੀ ਮੁੰਡੇ ਨੇ। ਲਓ ਸਾਹਮਣੇ ਛੋਲਿਆਂ ਦੀ ਗਿਣਤੀ ਸਾਡੀ ਥੋੜ੍ਹੀ ਹੈ, ਤੁਸੀਂ ਵਹਿਮ ਪਾ ਲਏ ਵੱਡੇ ਐ। ਲਾਲ ਕਿਲੇ ਤੇ ਕੇਸਰੀ ਝੰਡੇ ਪਹਿਲਾਂ ਵੀ ਸਿੰਘਾਂ ਨੇ ਗੱਡੇ ਐ। ਮੁੰਡਾ 10-11 ਸਾਲ ਉਮਰ ਹੈ, ਹੌਸਲਾ ਵੱਡਾ, ਨੋ ਬਾਲ। ਲਓ ਉਧਰਲੇ ਪਾਸੇ ਵੇਖ ਲੈ, ਵੀ ਸੰਘਰਸ਼ ਹੈ। ਲਓ, ਚਾਰ ਜੁੜ ਗਏ ਖੇਡ ਦੇ ਮੈਦਾਨ ਦੇ ਅੰਦਰ ਹੈ। ਲਓ, ਉਧਰਲੇ ਪਾਸੇ ਲੱਖੇ ਵਾਲੀ ਵਿਕਟ 100 ਦੀ। ਉਹ ਤਾੜੀ ਮਾਰੋ ਯਾਰ ਜ਼ੋਰਦਾਰ। ਲਓ ਸਾਹਮਣੇ ਉਹਨੇ ਆਪਣਾ ਕੰਮ ਕੀਤਾ, ਫੀਲਡਰ ਨੇ ਆਪਣਾ ਕੰਮ ਨਹੀਂ ਕੀਤਾ ਹੈ। ਡਾਟ ਬਾਲ। ਲੱਖੇ ਵਾਲਿਓ, ਬੈਟਿੰਗ ਹੈ ਤੁਹਾਡੀ। ਲੱਭੂ। ਲਓ ਉਧਰਲੇ ਪਾਸੇ ਸਾਡੇ ਝੰਡਾ ਸਿੰਘ ਜੀ ਸਰਪੰਚ ਸਾਹਿਬ, ਲਓ ਉਧਰਲੇ ਪਾਸੇ ਪਿੰਡ ਮਾੜੀ ਕਲਾਂ ਤੋਂ ਬਹੁਤ ਵੱਡਾ ਕਿਤੇ ਧੰਨਵਾਦ। ਸਿੰਗਲ। ਝੰਡਾ ਸਿੰਘ ਜੀ ਸਰਪੰਚ ਸਾਹਿਬ ਸਾਡੇ। ਟੌਪ ਦੀ ਐਕਸ਼ਨ ਦੇ ਬੇਕਮਾਲ ਆ ਮੁੰਡੇ ਦਾ। ਲਓ ਉਧਰਲੇ ਪਾਸੇ ਜਿਉਂਦੇ ਰਹੋ ਬੁੱਕਣ ਵਾਲੇ ਵਾਲਿਓ, ਸਦਕੇ ਜਾਵਾਂ ਤੁਹਾਡੀ ਸੋਚ ਤੇ। ਤਗੜੀਆਂ ਬਾਲਾਂ ਯਾਰ, ਤਾੜੀ ਮਾਰੋ ਇਹਦੇ ਨਾਂ ਤੇ ਵੀ। ਮੁੰਡੇ ਨਿੱਕੀ ਨਿੱਕੀ ਉਮਰ ਦੇ ਐ, ਹੌਸਲਾ ਵੱਡਾ ਚੱਕੀ ਫਿਰਦੇ ਐ। ਲਓ ਸਭ ਪਾਸੇ ਖੇਡ ਦੇ ਮੈਦਾਨਾਂ ਦੇ ਅੰਦਰ ਐ ਚਰਚੇ ਦੇ। ਜਿੱਤ ਗਏ ਮੁੰਡੇ, ਬਹੁਤ ਵੱਡਾ ਕਿਤੇ ਧੰਨਵਾਦ। ਆਓ ਜੀ ਅਗਲੀਆਂ ਟੀਮਾਂ ਹੈ।